ਤੁਸੀਂ ਦੇਖਦੇ ਪਏ ਹੋ ਲਾਈਵ ਤਸਵੀਰਾਂ। ਅੱਜ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਬਾਬਾ ਸੋਨੀ ਆਸ਼ਰਮ ਦੇ ਵਿੱਚ ਇੱਕ ਗਰੀਬ ਲੜਕੀ ਦੀ ਸ਼ਾਦੀ ਦਾ ਕਾਰਜ ਰਚਾਇਆ ਗਿਆ। ਉੱਥੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਸਿਆਸਤਦਾਨ ਪਹੁੰਚੇ। ਆਓ ਵੇਖਦੇ ਹਾਂ ਬਾਬਾ ਸੋਨੀ ਜੀ ਨੇ ਕੀ ਆਖਿਆ, ਕੀ ਮੈਸੇਜ ਦਿੱਤਾ ਸੰਗਤਾਂ ਨੂੰ। ਤੁਸੀਂ ਵੀ ਦੇਖੋ ਸਾਡੀ ਖਾਸ ਰਿਪੋਰਟ। ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬਰ ਕਰ ਲੈਣਾ ਜੀ। ਆਓ ਦੇਖੋ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਡੀ ਖਾਸ ਰਿਪੋਰਟ। ਆਓ ਵੇਖਦੇ ਹਾਂ ਬਾਬੇ ਸੋਨੀ ਜੀ ਨੇ ਕੀ ਆਖਿਆ ਤੇ ਲੜਕੀ ਗਰੀਬ ਜਿਹਦਾ ਵਿਆਹ ਕਾਰਜ ਰਚਾਇਆ ਗਿਆ, ਉਹਨਾਂ ਨੇ ਕੀ।
ਬਾਬਾ ਜੀ, ਇੱਕ ਗਰੀਬ ਲੜਕੀ ਦੀ ਸ਼ਾਦੀ ਕਰ ਰਹੇ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਦਾਸ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਵੈਸੇ ਤਾਂ ਇਹ ਸਮੂਹਿਕ ਉਪਰਾਲੇ ਕਰਦੇ ਹੁੰਦੇ ਆ, ਸਾਲ ਦੇ ਵਿੱਚ ਦੋ ਤਿੰਨ ਵਾਰੀ ਸਮਾਗਮ ਹੁੰਦੇ ਨੇ। ਬੇਸਹਾਰਾ ਜ਼ਰੂਰਤਮੰਦ ਬੱਚਿਆਂ ਦੇ ਬੇਅੰਤ ਜੋੜਿਆਂ ਦੀਆਂ ਸਮੂਹਿਕ ਸ਼ਾਦੀਆਂ ਕੀਤੀਆਂ ਜਾਂਦੀਆਂ ਹਨ ਸੱਚੇ ਪਾਤਸ਼ਾਹ ਦੇ ਆਸ਼ੀਰਵਾਦ ਨਾਲ। ਲੇਕਿਨ ਅੱਜ ਜਿਹੜਾ ਹੈਗਾ ਇੱਕ ਬੱਚੇ ਦੀ ਸ਼ਾਦੀ ਅਸੀਂ ਕਰ ਰਹੇ ਹਾਂ, ਉਹ ਮੇਰੇ ਬੇਟੇ ਦੀ ਸ਼ਾਦੀ ਸੀ ਕੱਲ੍ਹ। ਉਹਦੀ ਖੁਸ਼ੀ ਦੇ ਵਿੱਚ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਸੋਚਿਆ ਕਿ ਬੇਟੇ ਦੀ ਸ਼ਾਦੀ ਦੇ ਵਿੱਚ ਇੱਕ ਪੁੰਨਦਾਨ ਦਾ ਕੰਮ ਵੀ ਕੀਤਾ ਜਾਵੇ, ਤਾਂ ਇੱਕ ਬੱਚੇ ਦੀ ਸ਼ਾਦੀ ਦੀ ਸ਼ਾਦੀ ਕੀਤੀ ਗਈ ਹੈ ਤੇ ਦੋ ਜ਼ਰੂਰਤਮੰਦ ਬੱਚਿਆਂ ਨੂੰ ਸਮਾਨ ਜਿਹੜਾ ਹੈ ਉਹ ਦਿੱਤਾ ਜਾਵੇਗਾ। ਉਹਨਾਂ ਦੇ ਵਾਸਤੇ ਪੇਟੀ, ਬੈੱਡ, ਭਾਂਡੇ, ਬਿਸਤਰੇ, ਪੱਖਾ ਵਗੈਰਾ, ਸੂਟ, ਇਸ ਤਰ੍ਹਾਂ ਦਾ ਸਮਾਨ ਜਿਹੜਾ ਬੱਚਿਆਂ ਵਾਸਤੇ ਤਿਆਰ ਕੀਤਾ ਗਿਆ। ਇਹ ਸਭ ਸਾਧ ਸੰਗਤਾਂ ਦੇ ਸਹਿਯੋਗ ਨਾਲ ਕਾਰਜ ਹੁੰਦੇ ਨੇ। ਮੈਂ ਸਾਰੀ ਸੰਗਤ ਦਾ, ਇਲਾਕਾ ਨਿਵਾਸੀਆਂ ਦਾ, ਸ੍ਰੀ ਮੁਕਤਸਰ ਸਾਹਿਬ ਦੀ ਸੰਗਤ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮਹਾਰਾਜ ਅੱਗੇ ਦੁਆ ਕਰਦਾ ਹਾਂ ਸਾਰੇ ਪਰਿਵਾਰ ਮਾਲਕ ਤੰਦਰੁਸਤੀਆਂ ਬਖਸ਼ੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਜਿਸ ਤਰ੍ਹਾਂ ਬਾਬਾ ਜੀ ਲੜਕੀਆਂ ਕਿਸੇ ਹੋਰ ਗਰੀਬ ਘਰ ਨੇ ਲੜਕੀ ਦੀ ਸ਼ਾਦੀ ਕਰਨੀ ਹੋਵੇ, ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰਨਾ ਜੀ?
ਹਾਂ, ਸਾਡੇ ਨਾਲ ਕਰ ਸਕਦੇ ਜੀ, ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਜਾਂ ਆਸ਼ਰਮ ਸਰਕਾਰੀ ਹਸਪਤਾਲ ਦੇ ਨਾਲ ਬਣਿਆ ਬਾਬਾ ਸੋਨੀ ਸੇਵਾ ਆਸ਼ਰਮ, ਇੱਥੇ ਆ ਕੇ ਆਪਦੇ ਬੱਚੇ ਦੀ ਉਮਰ ਜਿਹੜੀ ਅਠਾਰਾਂ ਸਾਲ ਤੋਂ ਉੱਪਰ ਹੋਵੇ ਲੜਕੀ ਦੀ ਤੇ ਲੜਕੇ ਦੀ ਉਮਰ ਇੱਕੀ ਸਾਲ ਤੋਂ ਉੱਪਰ ਹੋਵੇ, ਉਹ ਬੱਚਿਆਂ ਦੇ ਮਾਤਾ ਪਿਤਾ ਸਾਨੂੰ ਆ ਕੇ ਮਿਲਣ ਤੇ ਲੋੜਵੰਦ ਬੱਚਿਆਂ ਦੀਆਂ ਸ਼ਾਦੀਆਂ ਦੇ, ਸਮੂਹਿਕ ਸ਼ਾਦੀਆਂ ਦੇ ਉਪਰਾਲੇ ਕੀਤੇ ਜਾਂਦੇ ਹਨ।
ਕਿੰਨੇ ਟਾਈਮ ਬਾਅਦ ਬਾਬਾ ਜੀ ਸ਼ਾਦੀ ਦਾ ਸਮਾਂ ਮਿਲਦਾ?
ਤੇ ਸਾਡੇ ਤਾਂ ਜਦੋਂ ਕੋਈ ਆ ਜਾਂਦਾ ਜੀ ਅਸੀਂ ਉਹਦੀ ਰੱਖ ਲੈਂਦੇ ਹੈਗੇ। ਵੈਸੇ ਪੰਦਰਾਂ ਅਪ੍ਰੈਲ ਉਨੱਤੀ ਦਸੰਬਰ ਨੂੰ ਅਸੀਂ ਅੰਮ੍ਰਿਤਸਰ ਵਿਖੇ ਸਾਡੇ ਗੁਰੂ ਸਥਾਨ ਤੇ ਭਾਈ ਕਨ੍ਹਈਆ ਜੀ ਆਸ਼ਰਮ 'ਚ ਤੇ ਪੰਦਰਾਂ ਅਪ੍ਰੈਲ ਨੂੰ ਇੱਥੇ ਸ੍ਰੀ ਮੁਕਤਸਰ ਸਾਹਿਬ ਵਿੱਚ ਆਸ਼ਰਮ 'ਚ ਹੁੰਦੀਆਂ ਨੇ ਵੱਡਾ ਸਮਾਗਮ, ਤੇ ਬਾਕੀ ਦੋ ਦੋ ਚਾਰ ਚਾਰ ਤਾਂ ਅੱਗੇ ਪਿੱਛੇ ਜਦੋਂ ਵੀ ਕੋਈ ਆ ਜਾਂਦੇ ਆ ਅਸੀਂ ਬੁੱਕ ਕਰ ਲੈਂਦੇ ਹਾਂ ਤੇ ਉਹਨਾਂ ਬੱਚਿਆਂ ਦੀਆਂ ਸ਼ਾਦੀਆਂ ਦੇ ਉਪਰਾਲੇ ਸਤਿਗੁਰੂ ਮਹਾਰਾਜ ਜੀ ਸੇਵਾ ਆਪ ਹੀ ਲੈਂਦੇ ਹਨ।
ਬਾਈ ਜੀ, ਕੀ ਨਾਮ ਆ? ਕਿਹੜੀ ਜਗ੍ਹਾ ਤੋਂ ਆਏ ਆ? ਜਿਸ ਤਰ੍ਹਾਂ ਬਾਬਾ ਸੋਨੀ ਜੀ ਸ਼ਾਦੀਆਂ ਕਰਦੇ ਲੜਕੀਆਂ ਦੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ? ਹਾਂਜੀ,
ਬਹੁਤ ਸੋਹਣਾ ਪ੍ਰੋਗਰਾਮ ਹੈ।
ਉਪਰਾਲਾ ਠੀਕ ਹੈ ਜੀ?
ਬਹੁਤ ਵਧੀਆ ਲੱਗਿਆ।
ਕੀ ਨਾਮ ਆ ਵੀਰੇ? ਕਿਹੜੀ ਜਗ੍ਹਾ ਤੋਂ ਆਏ ਆ? ਹਾਂਜੀ, ਰੱਤਾਖੇੜ ਤੋਂ। ਤੇ ਜਿਸ ਤਰ੍ਹਾਂ ਵੀ ਬਾਬਾ ਜੀ ਸ਼ਾਦੀਆਂ ਲੜਕੀਆਂ ਦੀਆਂ ਕਰਦੇ ਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ? ਠੀਕ ਹੈ ਉਪਰਾਲਾ ਇਹਨਾਂ ਦਾ? ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਧੀਆ, ਗਰੀਬਾਂ ਦੀ ਮਦਦ ਕਰਦੇ।
ਹਾਂਜੀ,
ਵਧੀਆ ਕਰਦੇ।
ਕੁਛ ਸਮਾਨ ਵੀ ਦੇਣਗੇ ਜੀ ਤੁਹਾਨੂੰ ਬਾਬਾ ਜੀ? ਸਰ, ਇੱਕ ਸੋਨੀ ਬਾਬੇ ਦੇ ਡੇਰੇ ਤੇ ਇੱਕ ਲੜਕੀ ਗਰੀਬ ਦੀ ਸ਼ਾਦੀ ਕਰੀ ਜਾ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ, ਬਹੁਤ ਸੋਹਣਾ ਤੇ ਸ਼ਲਾਘਾਯੋਗ ਉਪਰਾਲਾ ਹੈ ਇਹ। ਸੋਨੀ ਬਾਬਾ ਜੀ ਵੱਲੋਂ ਪਹਿਲਾਂ ਜਿਹੜਾ ਆਸ਼ਰਮ ਚਲਾਇਆ ਜਾਂਦਾ ਹੈ, ਲੰਗਰ ਵਿਤਰਿਤ ਕੀਤਾ ਜਾਂਦਾ ਹੈ ਤੇ ਸਮੇਂ-ਸਮੇਂ ਤੇ ਗਰੀਬ ਬੱਚਿਆਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ, ਹੋਰ ਵੀ ਕਈ ਚੰਗੇ ਕੰਮ ਕੀਤੇ ਜਾਂਦੇ ਹੈ ਸੋਨੀ ਬਾਬਾ ਜੀ ਵੱਲੋਂ। ਇਹ ਮੋਰ ਓਵਰ ਰੁਪਾਣੇ ਦੇ ਰਹਿਣ ਵਾਲੇ ਹੈ। ਇਹ ਪਿਛਲੇ ਵੀਹ ਪੱਚੀ ਸਾਲਾਂ ਤੋਂ ਸਾਡੇ ਸ੍ਰੀ ਮੁਕਤਸਰ ਸਾਹਿਬ ਵਿੱਚ ਸੇਵਾ ਕਰ ਰਹੇ ਹੈ। ਸੇਵਾ ਭਾਵਨਾ ਰੱਖਣ ਵਾਲੇ ਹਰ ਇਨਸਾਨ ਦੇ ਨਾਲ ਸਾਡੀਆਂ ਮੁਕਤਸਰ ਦੀਆਂ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਜੁੜੀਆਂ। ਉਹਦੇ ਤਹਿਤ ਹੀ ਅੱਜ, ਉਸ ਕੜੀ ਦੇ ਤਹਿਤ ਹੀ ਅੱਜ ਸੋਨੀ ਬਾਬਾ ਜੀ ਦੇ ਆਸ਼ਰਮ ਵਿਖੇ ਆਏ ਆ। ਇੱਥੇ ਅੱਜ ਇੱਕ ਗਰੀਬ ਬੱਚੀ ਜਿਹਦਾ ਕਿ ਸਮੂਹਕ ਆਨੰਦ ਕਾਰਜ ਕਰਾਏ ਜਾ ਰਹੇ ਹੈ, ਉਹਦੇ ਵਿੱਚ ਉਚੇਚੇ ਤੌਰ ਤੇ ਸਾਰੇ ਜਿੰਨੇ ਸਾਡੇ ਮੁਕਤਸਰ ਦੇ ਮੁਕਤਸਰ ਨੂੰ ਤੇ ਸਮਾਜ ਨੂੰ ਪਿਆਰ ਕਰਨ ਵਾਲੇ ਹੈ, ਉਹ ਸਾਰੇ ਪੁੱਜੇ ਹੈ। ਤੇ ਮੈਂ ਸੋਨੀ ਬਾਬਾ ਜੀ ਨੂੰ ਇਸ ਗੱਲ ਪ੍ਰਤੀ ਬਹੁਤ ਇਹਨਾਂ ਦਾ ਸ਼ਲਾਘਾਯੋਗ ਕਦਮ ਦੀ ਵਿਸ਼ੇਸ਼ ਕਰਕੇ ਮੈਂ ਇਹਨਾਂ ਨੂੰ ਅ, ਵਧਾਈ ਦਿੰਦਾ ਤੇ ਨਾਲ ਹੀ ਮੈਂ ਕਹਿੰਦਾ ਵੀ ਲੋਕਾਂ ਨੂੰ ਜਿਹੜੇ ਜੋ ਕਾਰਜ ਜਿਵੇਂ ਇਹਨਾਂ ਨੇ ਆਰੰਭੇ ਹੋਏ ਆ, ਉਵੇਂ ਹਰ ਘਰ ਦੇ ਵਿੱਚੋਂ ਇੱਕ ਸਮਾਜ ਸੇਵੀ ਹੋਣਾ ਚਾਹੀਦਾ ਹੈ। ਇੱਕ ਚੰਗੀ ਸੋਚ ਵਾਲਾ ਸ਼ਖਸ ਹੈ ਜਿਹੜਾ ਉਹ ਸਮਾਜ ਪ੍ਰਤੀ ਆਪਦੀ ਜਿਹੜੀ ਸੇਵਾ ਹੈ, ਉਹਨੂੰ ਤਨਦੇਹੀ ਨਾਲ ਨਿਭਾਉਣਾ ਚਾਹੀਦਾ।